ਉਹ ਤਾਂ ਇੱਕ ਵਾਰੀ ਪਾਸੇ ਰਹਿਣ ਦੇ, ਮੈਂ ਸਵੇਰੇ ਫੋਨ ਕਰੂੰਗੀ ਜਾਂ ਉਹ ਨਹੀਂ ਬੰਦੇ ਤੱਕ ਤੇ ਚਲੋ ਇੱਥੇ ਲਾਉਂਦਾ ਗੋਲ ਵਜਣ ਵਾਲੇ ਨੂੰ।
ਚਲੋ ਤੁਹਾਡੀ ਪਏ ਆ।
ਗੋਲ ਹੋਰ ਲੈ ਆਵਾਂਗੇ। ਉਧਰ ਵਿਹਲਾ ਜਿਹਾ ਨਹੀਂ ਹੋਇਆ ਤਾਂ।
ਨਹੀਂ, ਬਹੁਤ ਆ ਯਾਰ।
ਆਹ ਵੀ ਲਿਫਾਫਾ ਇੱਥੇ ਰੱਖ ਦੇ, ਕਾਲੇ ਵਾਲਾ ਵੀ। ਆਹ ਹਰੇ ਫੁੱਲਾਂ ਦਾ ਦੁੱਧ ਲਿਆਂਦਾ,
ਲੈ ਕੇ ਆਇਆ।
ਫਿਰ ਬਾਹਰ ਲਾਈ ਆ।
ਦੇਖੋ ਜੀ, ਆਪਾਂ ਲਿਆਏ ਆ ਪੱਛਮ। ਤੁਸੀਂ ਰੰਗ ਦੇਖ ਸਕਦੇ ਹੋ।
ਨੇੜੇ ਕਰਕੇ ਦਿਖਾ ਦੇ।
ਦੇਖੋ ਹਾਂ
ਨਾਲੇ ਲਿਫਾਫੇ ਰੱਖਦੀ ਇਕੱਠੇ ਕਰਕੇ ਸਾਰੇ।
ਹਾਂ ਆ ਦੇਖੋ।
ਨਾਲੇ ਪੁੱਤ ਉਧਰ ਸੁੱਚ ਬੰਦ ਕਰ ਦੇ,
ਕਿੱਧਰੋਂ?
ਉਹ ਪਲੱਗ ਕੱਢ ਦੀ। ਨਾਲੇ ਨਾ ਚਾਰਜਰ ਦਾ ਪਲੱਗ ਪੱਟ ਲਈ, ਚੱਪਲਾਂ ਪਾ ਲਾ ਪਰ ਪੈਰਾਂ 'ਚ। ਚੱਬ ਕੇ ਚੱਕ ਲਈ, ਉਧਰ ਫੜਾ ਦੀ ਡੈਡੀ ਨੂੰ।
ਤੇਰਾ
ਆਹ ਆਹ ਕਰ, ਇਹ ਡਸਟਬਿਨ ਕਰੇ ਸਪਾਇਰ।
ਸਪਾਇਰ
ਤੇ ਆਹ ਇਕੱਠਾ ਕਰਕੇ ਲਿਫਾਫਾ ਉੱਥੇ ਦਾ ਦੇ ਦੇ। ਆਹ ਚਾਰਜਰ ਦਾ ਪਲੱਗ ਕੱਢ।
ਜੀ। ਆ ਦੇਖੋ ਕਰਤਾ।
ਐਨਕਾਂ ਤਾਂ ਲਿਫਾਫੇ 'ਚ ਹੀ ਪੰਗਾ ਹਨ। ਚਲ ਵੈਸੇ ਨੂੰ ਇਕੱਠਾ ਕਰ ਲੈ ਸਾਰੇ ਕਾਸੇ ਨੂੰ।
ਵੈਸੇ
ਡੈਡੀ ਦੁੱਧ ਲੈਣ ਗਿਆ, ਉਹਨੂੰ ਆ ਜਾਂਦੇ ਫਿਰ ਲਾਉਂਦਾ ਬਾਹਰ ਫਿਰ ਚੱਲਦੇ।
ਓਕੇ ਮੈਮ, ਤੇ ਤੁਸੀਂ ਕੋਈ ਗੱਲਬਾਤ ਸੁਣਾਓ।
ਗੱਲਬਾਤ ਕੋਈ ਨਹੀਂ ਭਾਈ, ਸਾਢੇ ਛੇ ਹੋਣ ਵਾਲੇ ਆ ਤੇ ਹੁਣ ਚੱਲਦੀ ਆ ਘਰ ਨੂੰ, ਤੇ ਕੱਲ ਨੂੰ ਦਿਖਾਉਂਗੀ ਤੁਹਾਨੂੰ। ਹਲੇ ਤਾਂ ਸਹਿਜ ਦੇ ਕੱਲੀ ਅੱਜ ਕਟਿੰਗ ਕਰਕੇ ਤੇ ਕੱਲੀ ਸਲਵਾਰ ਹੀ ਤਿਆਰ ਕਰੀ ਹੈ, ਤੇ ਕਮੀਜ਼ ਤਾਂ ਹਲੇ ਕੱਟਣ ਵਾਲਾ ਵੀ ਹੈ। ਕੱਲ ਤਾਂ ਲਾਈਟ ਹੈ ਨਹੀਂ ਸੀ ਤੇ ਅੱਜ ਹਲੇ ਕਮੀਜ਼ ਹੀ ਤਿਆਰ ਕਰ, ਸਲਵਾਰ ਹੀ ਤਿਆਰ ਕਰੀ ਹੈ।
ਸਲਵਾਰ ਕੱਟੀ ਮੰਮੀ ਨੇ ਕੱਲ੍ਹ, ਅੱਜ ਤਿਆਰ ਕਰ ਲਈ ਤੇ ਹੁਣ ਮੰਮੀ ਕੱਲ੍ਹ ਨੂੰ।
ਆਹ ਖਲਾਰਾ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਸਲਵਾਰ ਬਣਾਤੀ ਹੈ, ਤੇ ਕਮੀਜ਼ ਕੱਲ ਨੂੰ ਬਣਾਉਂਗੀ ਤੇ ਫਿਰ ਤੁਹਾਨੂੰ ਸਾਰੀ ਕੰਪਲੀਟ ਵੀਡੀਓ।
ਆਹ ਦੇਖੋ, ਇੱਕ ਆਹ ਖਲਾਰਾ ਦੇਖ ਲਓ, ਬੱਠਲ ਭਰਿਆ ਪਿਆ। ਇੱਕ ਇੱਥੇ ਦੇਖੋ ਤੁਸੀਂ ਆਹ।
ਐਂ ਕੰਮ ਚੱਲੀ ਜਾਂਦਾ ਸਾਰਾ ਦਿਨ।
ਤੇ ਹੋਰ ਵਧੀਆ ਜੀ, ਬਸ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਤੇ ਹੁਣ ਆ ਗਈਆਂ ਸਰਦੀਆਂ, ਜੇ ਕਿਸੇ ਨੂੰ ਟੋਪੀਆਂ, ਜਰਾਬਾਂ, ਕੋਟੀ, ਬਲਾਊਜ਼ ਕੀ ਕਿਸੇ ਵੀ ਚੀਜ਼ ਦੀ ਲੋੜ ਹੈ, ਕਨੈਕਟ ਕਰ ਲਓ ਜੀ ਆਪਣੇ ਨਾਲ, ਤੁਹਾਡੇ ਤੱਕ ਬਣਾ ਕੇ ਪਹੁੰਚਦਾ ਕਰ ਦਿਆਂਗੇ। ਕੁਝ ਸਮਾਨ ਆਪਣੇ ਕੋਲੇ ਬਣਿਆ ਵੀ ਪਿਆ ਹੋਇਆ ਜੀ। ਬਸ ਇੰਨੀ ਕੁ ਗੁਜ਼ਾਰਿਸ਼ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਬਸ। ਤੇ ਧੰਨਵਾਦ ਹੈ ਜੀ ਤੁਹਾਡਾ, ਬਹੁਤ ਵਧੀਆ ਸਤਿਕਾਰ ਕਰਦੇ ਹੋ, ਅੱਗੇ ਵੀ ਇਸੇ ਤਰ੍ਹਾਂ ਸਪੋਰਟ ਕਰਦੇ ਰਿਹਾ ਕਰੋ। ਤੇ ਇੱਕ ਮੇਰੀ ਗੁਜ਼ਾਰਿਸ਼ ਹੈ ਜੀ, ਜਿਹੜੇ ਖੋਖਲੀ ਦੁਨੀਆ ਤੋਂ ਬਚੋ ਜੀ ਬਸ। ਖੋਖਲੀ ਦੁਨੀਆ ਨਹੀਂ ਕਾਮਯਾਬ ਹੁੰਦੀ, ਨਾ ਹੋਣ ਦਿੰਦੀ ਹੈ, ਕਿਉਂਕਿ ਜੀ ਕਹਿੰਦੇ ਕੁਛ ਆ, ਕਰਦੇ ਕੁਛ ਆ। ਤੇ ਪਰ ਇਹਨਾਂ ਚੀਜ਼ਾਂ ਤੋਂ ਮੇਰਾ ਤਾਂ ਮਨ ਅੱਕ ਗਿਆ। ਅੱਜ ਵੀ ਮੇਰੇ ਨਾਲ ਦੋ ਤਿੰਨ ਘਟਨਾ ਘਟੀਆਂ ਛੋਟੀਆਂ ਮੋਟੀਆਂ, ਤੇ ਚਲੋ ਕੋਈ ਨਹੀਂ, ਆਪਾਂ ਉਹ ਤੁਹਾਨੂੰ ਕਿਤੇ ਫੇਰ ਡਿਸਕਸ਼ਨ ਕਰਾਂਗੇ ਤੁਹਾਡੇ ਨਾਲ। ਤੇ ਬਾਕੀ ਵਧੀਆ ਜੀ, ਹੁਣ ਬਸ ਛੇ ਪੱਚੀ ਹੋ ਗਈ, ਆਪਾਂ ਘਰ ਨੂੰ ਚੱਲਦੇ ਹਾਂ, ਰੋਟੀ ਪਾਣੀ ਬਣਾਉਣੇ ਆ, ਖਾਂਦੇ ਹਾਂ ਤੇ ਸੌਂਦੇ ਹਾਂ, ਫਿਰ ਤੜਕੇ ਉੱਠ ਕੇ ਫੇਰ ਡਿਊਟੀ 'ਤੇ ਆਵਾਂਗੇ। ਮੈਂ ਅੱਜ ਸਾਢੇ ਗਿਆਰਾਂ ਬੈਠੀ ਸੀ ਮਸ਼ੀਨ 'ਤੇ, ਸਾਢੇ ਗਿਆਰਾਂ ਬੈਠੀ ਸੀਗੀ ਕੰਮ ਕਰਨ, ਤੇ ਸਹਿਜ ਦੇ ਡੈਡੀ ਆਏ ਆ ਜੀ ਤਿੰਨ ਵੱਜ ਕੇ ਪੰਜ ਮਿੰਟ 'ਤੇ। ਤਿੰਨ ਵੱਜ ਕੇ ਪੰਜ ਮਿੰਟ ਦੀ ਮਸ਼ੀਨ ਤੋਂ ਉੱਠੀ ਹਾਂ ਮੈਂ। ਉਦੋਂ ਮੈਂ ਸਮੋਸੇ ਖਾਧੇ ਆ ਜਾ ਕੇ ਘਰੇ, ਚਾਹ ਪੀਤੀ ਹੈ। ਤੇ ਨਹੀਂ ਤਾਂ ਅਦਰਵਾਈਜ਼ ਜੇ ਉਹ ਦਸ ਵੀਹ ਮਿੰਟ ਹੋਰ ਲੇਟ ਆਉਣੇ ਤਾਂ ਮੈਂ ਉਹ ਕੰਮ ਕਰੀ ਜਾਣਾ ਸੀਗਾ ਬੈਠੀ ਨੇ। ਇੱਦਾਂ ਹੀ ਹੈ ਜੀ, ਮੇਰੇ ਕੋਲ ਤਾਂ ਮੋਬਾਇਲ ਵੇਖਣ ਦਾ ਵੀ ਟਾਈਮ ਨਹੀਂ ਲੱਗਦਾ। ਹੁਣ ਹੁਣ ਦਸ ਵੱਜ ਜਾਣਗੇ, ਦਸ ਤਾਂ ਨਹੀਂ, ਸਾਢੇ ਕੁ ਨੌ ਤਾਂ ਵੱਜ ਜਾਣਗੇ ਆਪਾਂ ਰਸੋਈ 'ਚ ਫਿਰਦਿਆਂ ਨੂੰ। ਤੇ ਫਿਰ ਆਪਾਂ ਬਸ ਜਦੋਂ ਵਿਹਲੇ ਹੋ ਗਏ, ਦਸ ਵੀਹ ਮਿੰਟ ਮੋਬਾਇਲ ਵੇਖਾਂਗੇ,
ਤੇ ਦਸ ਵੀਹ ਮਿੰਟ ਤਾਸ਼ ਖੇਡਾਂਗੇ।
ਜੇ ਸਹਿਜ ਨਾਲ ਖੇਡਣ ਦਾ ਟਾਈਮ ਲੱਗੇ ਖੇਡ ਲਾਂਗੇ, ਤੇ ਨਹੀਂ ਬਸ ਗੁੱਡ ਨਾਈਟ ਹੈ ਜੀ। ਚਲੋ ਫਿਰ ਮਿਲਾਂਗੇ ਜੀ ਤੁਹਾਨੂੰ ਫੇਰ ਥੋੜ੍ਹੇ ਚਿਰ 'ਚ, ਉਹਨਾਂ ਚਿਰ ਕਰ ਲਈ ਕੰਮ ਧੰਦੇ। ਨਾ ਜੀ ਆਪਾਂ ਬਣਾਈ ਹੈ ਵੇਸਣ ਦੀ ਬਰਫੀ। ਮੇਰੀ ਗਵੰਡਣ ਨੇ ਮੈਨੂੰ ਲਿੰਕ ਸ਼ੇਅਰ ਕੀਤਾ ਸੀ ਤੇ ਮੈਂ ਇੱਕ ਵਾਰੀ ਥੋੜ੍ਹੀ ਜਿਹੀ ਚੀਜ਼ ਬਣਾ ਕੇ ਵੇਖੀ ਆ, ਪਰ ਖਾਣ ਵਿੱਚ ਬਹੁਤ ਸਵਾਦ ਹੈ। ਤੇ ਰੋਟੀ ਰਾਟੀ ਬਣਾ ਕੇ ਵਿਹਲੀ ਸੀਗੀ ਮੈਂ, ਜਲਦੀ ਰੋਟੀ ਬਣਾ ਲਈ ਸੀਗੀ। ਤੇ ਰੋਟੀ ਬਣਾ ਕੇ ਤੇ ਮੇਰੇ ਕੋਲ ਸੀਗਾ ਟਾਈਮ, ਤੇ ਫਿਰ ਮੇਰੇ ਕੋਲ ਮਟੀਰੀਅਲ ਸਾਰਾ ਉਹ ਘਰੇ ਸੀਗਾ ਜਿਹੜਾ ਬਰਫੀ ਦੇ ਵਿੱਚ ਪੈਣਾ ਸੀਗਾ। ਤੇ ਫਿਰ ਮੈਂ ਜੀ ਧਰੀ ਕੜਾਹੀ, ਪਾਇਆ ਘਿਓ ਤੇ ਵੇਸਣ ਭੁੰਨਿਆ, ਤੇ ਵਿੱਚ ਵਿੱਚ ਇੱਕ ਚੀਜ਼ ਹੋਰ ਪਾਈ, ਉਹਦਾ ਮੈਂ ਤੁਹਾਨੂੰ ਸਸਪੈਂਸ ਰੱਖੂੰਗੀ। ਤੇ ਜਿਹੜੀ ਚੀਜ਼ ਦਾ ਮੈਂ ਸਸਪੈਂਸ ਰੱਖਿਆ ਜੀ, ਉਹਦੀ ਰੈਸਪੀ ਸਾਰੀ ਜੀ ਤੁਹਾਡੇ ਨਾਲ ਆਪਾਂ ਕਿਸੇ ਦਿਨ ਸਾਰੀ ਵੀਡੀਓ ਬਰਫੀ ਬਣਾਉਂਦੇ ਹਾਂ ਜੀ, ਦੁਬਾਰਾ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ, ਸ਼ੇਅਰ ਕਰਾਂਗੇ ਤੁਹਾਡੇ ਨਾਲ ਸਾਰੀ ਰੈਸਪੀ, ਹਨਾ। ਤੇ ਖਾਧੀ ਆਪਾਂ ਇੱਕ ਵਾਰੀ ਟੇਸਟ ਕਰ ਲਈ, ਬਹੁਤ ਸਵਾਦ ਬਣੀ ਹੈ ਜੀ, ਹਨਾ। ਜੇ ਕਿਸੇ ਮੇਰੀ ਭੈਣ ਨੇ ਖਾਣੀ ਆ, ਮੰਗਵਾਉਣੀ ਆ, ਮੇਰੇ ਨੇੜੇ ਤੇੜੇ ਦੀ ਜਿਹੜਾ ਮੇਰੇ ਨਾਲ ਕਾਲ ਕਰ ਲਏ, ਮੈਂ ਬਣਾ ਕੇ ਡੱਬਾ ਭਰ ਕੇ ਉਹਦੇ ਘਰੇ ਭੇਜ ਦੂੰਗੀ ਜੀ, ਠੀਕ ਹੈ ਜੀ।
ਤੇ ਟੇਸਟੀ ਬਣੀ ਹੈ। ਤੇ ਅੱਜ ਦੇ ਬਲੌਗ ਦਾ ਆਪਾਂ ਤਕਰੀਬਨ ਇੱਥੇ ਹੀ ਐਂਡ ਕਰਦੇ ਹਾਂ। ਤੁਹਾਨੂੰ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੀ ਰੈਸਪੀ ਤੁਹਾਡੇ ਨਾਲ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।